Akal Takht Sahib ਦੇ ਤਤਕਾਲੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਤਿੰਨ ਦਹਾਕੇ ਪਹਿਲਾਂ police ਹਿਰਾਸਤ 'ਚ ਹੋਈ ਮੌਤ, ਉਹਦੀ ਇੱਕ ਅਧਿਕਾਰੀ ਵੱਲੋਂ ਜਾਂਚ ਵੀ ਕੀਤੀ ਗਈ, ਪਰ ਉਸ ਰਿਪੋਰਟ ਦੇ ਉੱਤੇ ਅੱਜ ਤੱਕ ਕਾਰਵਾਈ ਨਹੀਂ ਹੋਈ। ਕਿਉਂ? ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਰਹੀਆਂ, ਨਿਆਂ ਦਿਵਾਉਣ ਦਾ ਦਾਅਵਾ ਕਰਨ ਵਾਲੀਆਂ ਦੂਜੀਆਂ ਸਰਕਾਰਾਂ ਜਿਨ੍ਹਾਂ 'ਚ ਕਾਂਗਰਸ ਪਾਰਟੀ ਵੀ ਸ਼ਾਮਲ ਹੈ, ਅਕਾਲ ਤਖਤ ਸਾਹਿਬ ਦੇ ਤਤਕਾਲੀ ਜਥੇਦਾਰ ਰਹੇ ਹੋਣ, police ਹਿਰਾਸਤ 'ਚ ਉਹਨਾਂ ਦੀ ਮੌਤ ਹੋ ਗਈ ਹੋਵੇ ਤੇ ਤਿੰਨ ਦਹਾਕੇ ਬੀਤ ਜਾਣ ਦੇ ਬਾਅਦ ਵੀ ਜੇ ਕਿਸੇ police ਅਧਿਕਾਰੀ ਨੇ ਕੋਈ ਜਾਂਚ ਪੜਤਾਲ ਕੀਤੀ ਹੈ ਤਾਂ ਉਹ ਰਿਪੋਰਟ ਦੇ ਉੱਤੇ ਵੀ ਕੋਈ ਕਾਰਵਾਈ ਨਾ ਹੋਵੇ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਮਾਨਵੀ ਅਧਿਕਾਰਾਂ ਦੀ ਕਿਸ ਕਦਰ ਉਲੰਘਣਾ, ਕਿਸ ਕਦਰ ਅਨਿਆਂ ਤੇ ਕਿਸ ਕਦਰ ਬੇਇਨਸਾਫੀ। ਗੱਲ ਕੇਵਲ ਇੱਕ ਸਰਕਾਰ ਦੀ ਨਹੀਂ, ਤਿੰਨ ਦਹਾਕਿਆਂ 'ਚ ਕਿੰਨੀਆਂ ਸਰਕਾਰਾਂ ਆਈਆਂ ਤੇ ਕਿੰਨੇ ਮੁੱਖ ਮੰਤਰੀ ਰਹੇ, ਸਾਰੇ ਜਵਾਬਦੇਹ ਹੈ ਜਿਹੜੇ ਪੰਜਾਬ ਦੀਆਂ ਦਾਅਵੇਦਾਰੀਆਂ ਕਰਦੇ ਆ, ਪੰਜਾਬ ਦੇ ਹਿੱਤਾਂ ਦੀਆਂ ਦਾਅਵੇਦਾਰੀਆਂ ਕਰਦੇ ਆ, ਜਿਹੜੇ ਇਹ ਵੀ ਕਹਿੰਦੇ ਆ ਕਿ ਬੇਅਦਬੀ ਦੀਆਂ ਘਟਨਾਵਾਂ ਦਾ ਅਸੀਂ ਨਿਆਂ ਤੇ ਇਨਸਾਫ ਦੇਵਾਂਗੇ। ਅਕਾਲ ਤਖਤ ਸਾਹਿਬ ਦੇ ਤਤਕਾਲੀ ਜਥੇਦਾਰ police ਹਿਰਾਸਤ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਖਤਮ ਹੋ ਜਾਏ ਤੇ ਉਸ ਰਿਪੋਰਟ ਤੇ ਕੋਈ ਕਾਰਵਾਈ ਨਾ ਹੋਵੇ। ਉੱਨੀ ਸੌ ਨੜਿਨਵੇਂ ਦੇ ਵਿੱਚ ਏਡੀਜੀਪੀ police ਅਧਿਕਾਰੀ ਬੀਪੀ ਤਿਵਾੜੀ, ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਗਈ ਔਰ ਉਹ ਜਾਂਚ ਰਿਪੋਰਟ ਉਸ ਸਮੇਂ ਦੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਜਿਹੜੀ ਸਰਕਾਰ ਹੈ ਉਸ ਨੂੰ ਸੌਂਪੀ ਗਈ। ਉਸ ਰਿਪੋਰਟ ਤੇ ਕੀ ਹੋਇਆ ਕੋਈ ਕੁਝ ਨਹੀਂ ਜਾਣਦਾ। ਬਿਲਕੁਲ ਇਹਨਾਂ ਦਿਨਾਂ ਦੀ ਗੱਲ ਹੈ, ਦਸੰਬਰ ਉੱਨੀ ਸੌ ਬਾਨਵੇਂ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਉਹਨਾਂ ਦੇ ਘਰੋਂ ਪਿੰਡ ਦੇ ਲੋਕਾਂ ਦੀ ਹਾਜ਼ਰੀ 'ਚ ਜਗਰਾਉਂ ਦੇ ਥਾਣੇਦਾਰ ਨੇ ਚੁੱਕਿਆ। ਗੈਰ ਕਾਨੂੰਨੀ ਤੌਰ ਤੇ ਜਗਰਾਉਂ ਦੇ ਸੀਆਈਏ ਸਟਾਫ ਦੇ ਵਿੱਚ ਉਹਨਾਂ ਤੇ ਤਸ਼ੱਦਦ ਕੀਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਕੁਝ ਦਿਨਾਂ ਲਈ ਉਹਨਾਂ ਨੂੰ ਫਿਰ ਵਾਪਸ ਭੇਜ ਦਿੱਤਾ ਗਿਆ ਤੇ ਕੁਝ ਦਿਨਾਂ ਬਾਅਦ ਹੀ ਫਿਰ ਉਸੇ ਪਿੰਡ ਦੇ ਇੱਕ ਕਤਲ ਦੇ ਮਾਮਲੇ 'ਚ ਉਹਨਾਂ ਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਬਾਅਦ ਇੱਕ ਕਹਾਣੀ ਘੜੀ ਗਈ ਜਿਹੜੀ ਕਿ ਅਕਸਰ police ਇੱਦਾਂ ਦੀਆਂ ਕਹਾਣੀਆਂ ਘੜਦੀ ਹੈ, ਹਥਿਆਰ ਬਰਾਮਦ ਕਰਨ ਦੀ ਕਹਾਣੀ। ਉਹ ਕਹਾਣੀ ਐਸੀ ਘੜੀ ਗਈ ਕਿ ਉਸ ਤੋਂ ਬਾਅਦ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਅਤਾ ਪਤਾ ਨਹੀਂ।
ਇੱਕ ਜਾਂਚ ਰਿਪੋਰਟ ਜ਼ਰੂਰ ਹੈ ਜਿਹੜੀ ਇਸ ਗੱਲ ਦੇ ਸੰਕੇਤ ਦਿੰਦੀ ਹੈ ਕਿ ਭਾਈ ਕਾਉਂਕੇ ਦੇ ਨਾਲ ਗੈਰ ਮਾਨਵੀ ਵਤੀਰਾ ਔਰ ਇਸ ਸ਼ੱਕ ਦੇ ਵੱਡੇ ਜਿਹੜੇ ਹੈਗੇ ਸੁਨੇਹੇ ਕਿ police ਹਿਰਾਸਤ 'ਚ ਉਹਨਾਂ ਦਾ ਕਤਲ ਹੋਇਆ ਹੈ, ਪਰ ਉਹਦੀ ਜਾਂਚ ਤੇ ਪੜਤਾਲ ਕੌਣ ਕਰੇਗਾ? ਹੁਣ ਮਨੁੱਖੀ ਅਧਿਕਾਰ ਕਮਿਸ਼ਨ ਦੇ ਜਿਹੜੇ ਚੇਅਰਮੈਨ ਆ ਪੰਜਾਬ ਦੇ ਸਰਬਜੀਤ ਸਿੰਘ ਵੇਰਕਾ, ਉਹਨਾਂ ਵੱਲੋਂ ਅਕਾਲ ਤਖਤ ਦੇ ਜਥੇਦਾਰ ਨੂੰ ਇੱਕ ਪੱਤਰ ਸੌਂਪਿਆ ਗਿਆ। ਉਸ ਪੱਤਰ ਦੇ 'ਚ police ਅਧਿਕਾਰੀ ਦੀ ਰਿਪੋਰਟ ਲਾਈ ਗਈ ਹੈ, ਜਸਜੀਤ ਸਿੰਘ ਬੈਂਸ ਉਹਨਾਂ ਦੀ ਰਿਪੋਰਟ ਲਾਈ ਗਈ ਹੈ। ਇਹ ਪੁੱਛਿਆ ਜਾ ਰਿਹਾ ਹੈ, ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਇਸ ਮਾਮਲੇ ਦੇ ਉੱਤੇ ਨਿਆਂ ਤੇ ਇਨਸਾਫ ਦਵਾਇਆ ਜਾਏ ਕਿ ਆਖਰ ਭਾਈ ਕਾਉਂਕੇ ਦੀ ਮੌਤ ਲਈ, ਉਸ ਦੇ ਗੁਨਾਹ ਲਈ ਕੌਣ ਹੈ ਜ਼ਿੰਮੇਵਾਰ। ਗੱਲ ਕੇਵਲ ਇੰਨੀ ਨਹੀਂ ਹੈ, ਪੰਜਾਬ 'ਚ ਬਹੁਤ ਸਾਰੇ ਇਦਾਂ ਦੇ ਪਰਿਵਾਰ ਹੋਣਗੇ ਜਿਨ੍ਹਾਂ ਦੇ ਨੌਜਵਾਨ ਉਸ ਦੌਰ ਦੇ ਵਿੱਚ ਕਾਲੇ ਅੰਧੇਰੇ ਦੇ ਵਿੱਚ ਹਮੇਸ਼ਾ ਦੇ ਲਈ ਚਲੇ ਗਏ। ਕਈ ਪਰਿਵਾਰਾਂ ਨੇ ਅਦਾਲਤਾਂ 'ਚ ਧੱਕੇ ਖਾਧੇ, ਅਦਾਲਤਾਂ ਦੀਆਂ ਲੜਾਈਆਂ ਦਹਾਕਿਆਂ ਤੱਕ ਲੜੀਆਂ। ਕਈਆਂ ਦੇ ਬੇਟੇ ਚਲੇ ਗਏ ਤੇ ਬਾਪ ਲੜਾਈ ਲੜਦਾ ਰਿਹਾ, ਕਈਆਂ ਦੇ ਬਾਪ ਚਲੇ ਗਏ ਤੇ ਬੇਟੇ ਲੜਾਈਆਂ ਲੜਦੇ ਬੁੱਢੇ ਹੋ ਗਏ। ਕਿਸੇ ਨੂੰ ਇਨਸਾਫ ਮਿਲਿਆ ਤੇ ਕਿਸੇ ਨੂੰ ਨਹੀਂ ਮਿਲਿਆ। ਜਿੱਥੇ police ਤੇ ਸਵਾਲ ਉੱਠਦੇ ਆ, ਉੱਥੇ ਜਥੇਦਾਰ ਅਕਾਲ ਤਖਤ ਸਾਹਿਬ ਜਿਹੜਾ ਨੂੰ ਪੱਤਰ ਸੌਂਪਿਆ ਗਿਆ, ਉਹਨਾਂ ਨੂੰ ਵੀ ਕਿਹਾ ਗਿਆ ਕਿ ਇਸ ਮਾਮਲੇ ਤੇ ਸਿੱਖ ਮਰਿਆਦਾ ਮੁਤਾਬਕ ਕਾਰਵਾਈ ਕੀਤੀ ਜਾਵੇ ਕਿ ਕੌਣ ਹੈ ਇਹਦੇ ਲਈ ਜ਼ਿੰਮੇਵਾਰ, ਗੁਨਾਹਗਾਰ ਕਟਹਿਰੇ 'ਚ ਖੜੇ ਕੀਤੇ ਜਾਣ। ਇਹ ਸਵਾਲ ਉਸ ਕਰਕੇ ਵੀ ਅਹਿਮ ਹੋ ਗਿਆ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਦੋ ਜਥੇਦਾਰਾਂ ਦੀ ਗੱਲ ਕੀਤੀ ਜਾ ਰਹੀ ਹੈ। ਇੱਕ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ, ਜਿਨ੍ਹਾਂ ਨੂੰ ਪ੍ਰੋਫੈਸਰ ਦਰਸ਼ਨ ਸਿੰਘ ਰਾਗੀ ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ, ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਨੇ ਕਿਹਾ ਕਿ ਉਹਨਾਂ ਨੇ ਜੋ ਗੁਨਾਹ ਕੀਤਾ ਹੈ, ਪੰਥ ਚੋਂ ਛੇਕੇ ਹੋਏ ਹੈ, ਇਸ ਲਈ ਦੁਨੀਆ ਭਰ 'ਚ ਬੈਠੇ ਸਿੱਖਾਂ ਨੂੰ ਉਹਨਾਂ ਨੇ ਸੁਨੇਹਾ ਦਿੱਤਾ ਹੈ ਕਿ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਕਿਸੇ ਸਮਾਗਮ ਦੀ ਕੋਈ ਸਾਂਝ ਨਾ ਰੱਖੀ ਜਾਵੇ। ਬਿਲਕੁਲ ਸਹੀ। ਤੇ ਦੂਜੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ, ਜਿਹੜੇ ਤਿੰਨ ਦਹਾਕੇ ਪਹਿਲਾਂ ਮੌਤ ਦੇ ਘਾਟ ਉਤਾਰ ਦਿੱਤੇ ਗਏ, ਉਹਨਾਂ ਦਾ ਕੋਈ ਅਤਾ ਪਤਾ ਹੀ ਨਹੀਂ ਕਿ ਕੌਣ ਜ਼ਿੰਮੇਵਾਰ ਹੈ। ਉਹ ਅਪੀਲ ਵੀ ਜਥੇਦਾਰ ਸਾਹਿਬ ਨੂੰ ਪਾਈ ਗਈ ਹੈ। ਉਮੀਦ ਕਰਦੇ ਹਾਂ ਦਰਸ਼ਨ ਸਿੰਘ ਰਾਗੀ ਦੀ ਤਰ੍ਹਾਂ ਇਸ ਮੁੱਦੇ ਦੇ ਉੱਤੇ ਵੀ ਅਕਾਲ ਤਖਤ ਦੇ ਜਿਹੜੇ ਮੌਜੂਦਾ ਜਥੇਦਾਰ ਹੈ ਆਪਣਾ ਆਦੇਸ਼ ਜ਼ਰੂਰ ਦੇਣਗੇ। ਔਰ ਤਵੱਕੋਂ ਜਿਹੜੀ ਸਮੇਂ ਦੀ ਸਰਕਾਰ ਹੈ ਨਿਆਂ ਤੇ ਇਨਸਾਫ ਦੀ ਗੱਲ ਕਰਦੀ ਹੈ, ਉਹਦੇ ਤੋਂ ਵੀ ਉਮੀਦ ਕਰਦੇ ਹਾਂ ਕਿ ਆਖਰ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਮੌਤ ਲਈ, ਹਿਰਾਸਤ ਲਈ, ਇਸ ਗੁਨਾਹ ਲਈ ਕੌਣ ਹੈ ਜ਼ਿੰਮੇਵਾਰ? ਗੁਨਾਹਗਾਰ ਸਾਹਮਣੇ ਤਾਂ ਆਉਣੇ ਚਾਹੀਦੇ ਹੈ।